ਆ ਜਾਓ ਨਾਲ ਆਇਓ ਭਾਈ। ਉਹ ਭਾਜੀ ਨੂੰ ਲਿਆ, ਉਹ ਹੱਥਕੜੀ ਨੂੰ ਰੁਕੋ, ਹੱਥਕੜੀ ਨੂੰ ਰੁਕੋ, ਹੱਥਕੜੀ ਨੂੰ ਰੁਕੋ। ਮਾਮਲਾ ਕੀ ਹੈ ਤੇ ਕੀ ਕੀ ਰਿਕਵਰੀ ਹੈ ਇਹਦੇ ਵਿੱਚ?
ਇਹਦੇ ਕੱਲ ਸਾਡੇ ਸਬ ਇੰਸਪੈਕਟਰ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਕਾਸ਼ੋ ਆਪਰੇਸ਼ਨ ਦੇ ਸੰਬੰਧ ਵਿੱਚ ਚੈਕਿੰਗ ਕਰ ਰਹੇ ਸੀ ਤਾਂ ਉੱਥੇ ਇੱਕ ਬੰਦੇ ਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ। ਉਹਦੇ ਕੋਲੋਂ 700 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸਰ? ਔਰ ਕੋਈ ਪੁੱਛਗਿੱਛ ਤੇ ਕੁਝ ਅੱਗੇ ਆਇਆ?
ਇਹ ਵਿਅਕਤੀ ਇਹ ਪਿੰਡ ਪਹਾੜਪੁਰ ਇਹ ਪੈਂਦਾ ਜੀ, ਉਹਦੇ ਉੱਥੋਂ ਦਾ ਰਹਿਣ ਵਾਲਾ ਜੀ। ਇਹ ਇੱਧਰ ਸਪਲਾਈ ਕਰਨ ਆਇਆ ਸੀ। ਉਹਦੇ ਸੰਬੰਧ 'ਚ ਅਸੀਂ FIR register ਕਰਤੀ ਹੈ ਜੀ 22 NDPS act 'ਚ। ਇਹਦੇ ਸੰਬੰਧ ਅਸੀਂ ਦੋਸ਼ੀ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ ਜੀ ਅਤੇ ਉਹ ਤੋਂ ਅਗਲੀ ਫਰਦਰ ਪੁੱਛਗਿੱਛ ਕਰਾਂਗੇ।
ਇਹ ਇਕੱਲਾ ਸੀ ਕਿ ਸਰ ਇਹਦਾ ਕੋਈ ਸਾਥੀ ਵੀ ਹੈ ਇਸ?
ਫਿਲਹਾਲ ਇਹ ਇਕੱਲਾ ਸੀ ਜੀ, ਬਾਕੀ ਇੰਟਰੋਗੇਟ ਕਰਾਂਗੇ ਜੀ ਅਸੀਂ ਪੁਲਿਸ ਰਿਮਾਂਡ ਓਬਟੇਨ ਕਰਕੇ ਜੀ, ਉਸ ਤੋਂ ਬਾਅਦ ਅਸੀਂ ਪਤਾ ਲੱਗੂਗਾ ਜੀ ਕਿਵੇਂ ਕਿਵੇਂ।
ਕੁਝ ਜਾਣਕਾਰੀ ਵੀ ਪਾਇਆ ਕਿ ਇਹ ਸੇਵਨ ਵੀ ਕਰਦਾ ਸੀ ਜਾਂ ਵੇਚਦਾ ਸੀ, ਲੈ ਕੇ ਕਿੱਥੋਂ ਦੀ ਲਿਆਇਆ ਸੀ?
ਜੀ, ਵੇਚਣ ਬਾਰੇ ਸਾਨੂੰ ਅਜੇ ਫਿਲਹਾਲ ਇਹ ਪਤਾ ਲੱਗਿਆ ਜੀ, ਬਾਕੀ ਇਹਦੀ ਤਫਤੀਸ਼ ਅਜੇ ਜਾਰੀ ਹੈ ਜੀ।
ਇਹ ਲਿਆਂਦਾ ਇੱਥੋਂ ਦੀ ਸੀ ਸਰ, ਪੰਜਾਬ ਵਿੱਚੋਂ ਹੀ?
ਹਾਂਜੀ, ਉਹਦੀ ਉਹੀ ਪੂਰੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਅਤੇ ਇਸੇ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇਹਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਸਰ?
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਪੁਲਿਸ ਪਾਰਟੀ ਗਈ ਹੋਈ ਹੈ ਜੀ।
ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹਦੇ?
ਹਾਂਜੀ, ਪੋਸੀਬਿਲਿਟੀ ਹੈ ਜੀ, ਹੋਰ ਸੰਭਾਵਨਾ ਹੈ ਜੀ, ਸਾਨੂੰ ਹੋਰ ਪੁੱਛਗਿੱਛ ਕਰਕੇ।
ਠੀਕ ਹੈ।
Thank you.